ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ ਤੇ ਅੱਜ ਅਸੀਂ ਪਹੁੰਚੇ ਆਂ ਪਿੰਡ ਢੈਫੀ ਦੇ ਵਿੱਚ। ਆਹ ਤੁਹਾਨੂੰ ਟੋਲ ਪਲਾਜ਼ਾ ਦਿਖਾ ਦਿੰਨੇ ਆ, ਇਹ ਬੰਦ ਪਿਆ ਟੋਲ ਪਲਾਜ਼ਾ ਸੀ ਇੱਥੇ। ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੀਡੀਓ ਪਾਈ ਸੀ ਇਹ ਟੋਲ ਪਲਾਜ਼ੇ ਦੀ ਵੀ ਜਿਹੜਾ ਬੰਦ ਪਿਆ ਟੋਲ ਪਲਾਜ਼ਾ ਇਹ ਇੱਕ ਮੌਤ ਦਾ ਕਾਰਨ ਬਣ ਰਿਹਾ ਹੈਗਾ। ਤੇ ਉਹ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਸ਼ੇਅਰ ਕੀਤਾ ਸੀ ਤੇ ਉਹ ਵੀਡੀਓ ਸਰਕਾਰ ਤੱਕ ਤੁਸੀਂ ਪਹੁੰਚ ਕੀਤੀ ਤੇ ਉਹਦੇ ਕਾਰਨ ਇਹ ਜਿਹੜਾ ਰੋਡ ਹੈ ਬਿਲਕੁਲ ਸਾਫ਼ ਹੋ ਗਿਆ। ਤੇ ਅਸੀਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਨੇ ਜਿਹੜੇ, ਉਹਨਾਂ ਦੀ ਸਰਕਾਰ ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਰੋਡ ਨੂੰ ਪੂਰੀ ਤਰ੍ਹਾਂ ਸਾਫ਼ ਕੀਤਾ ਤੇ ਜਿਹੜੇ ਐਕਸੀਡੈਂਟ ਵਗੈਰਾ ਹੁੰਦੇ ਸੀ, ਹਾਦਸੇ ਹੁੰਦੇ ਸੀ, ਉਹਨਾਂ ਤੋਂ ਬਚਾਅ ਹੋ ਜਾਊਗਾ ਹੁਣ। ਤੇ ਇੱਥੇ ਇੱਕ ਪਿਛਲੇ ਦਿਨਾਂ ਦੇ ਵਿੱਚ ਆਪਾਂ ਜਿਹੜੀ ਵੀਡੀਓ ਪਾਈ ਸੀਗੀ, ਟਰੱਕ ਪਲਟਿਆ ਸੀਗਾ, ਉਹ ਟਰੱਕ ਦਾ ਕਾਫੀ ਨੁਕਸਾਨ ਹੋਇਆ ਸੀਗਾ। ਤੇ ਉਸ ਤੋਂ ਪਹਿਲਾਂ ਵੀ ਜਿਹੜੇ ਕਾਫੀ ਹਾਦਸੇ ਹੋਏ ਨੇਗੇ, ਜਿਵੇਂ ਆਪਾਂ ਗੱਲ ਕਰੀਏ ਇੱਕ ਨੌਜਵਾਨ ਸੀਗਾ, ਉਹਦੀ ਮੈਰਿਜ ਹੋਣੀ ਸੀਗੀ, ਉਹਦਾ ਵੀ ਇਹ ਟੋਲ ਪਲਾਜ਼ੇ ਦੇ ਉੱਪਰ ਡੈਥ ਹੋ ਗਈ ਸੀਗੀ। ਤਾਂ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਇੱਥੇ ਹਾਦਸੇ ਹੋਏ ਸੀਗੇ, ਕਾਫੀ ਮੌਤਾਂ ਹੋਈਆਂ ਸੀਗੀਆਂ। ਸੋ ਇਹ ਜਿਹੜਾ ਬੰਦ ਪਿਆ ਟੋਲ ਪਲਾਜ਼ਾ ਸੀ ਇੱਕ ਮੌਤ ਦਾ ਕਾਰਨ ਸੀਗਾ। ਤੇ ਆਹ ਮਲਬਾ ਸੀ ਜਿਹੜਾ ਇੱਥੇ ਸਾਰਾ ਮਤਲਬ ਲੱਗਿਆ ਹੋਇਆ ਸੀਗਾ ਹਨਾ। ਪਰ ਜਿਹੜੀ ਵੀਡੀਓ ਪਈ ਤੁਸੀਂ ਸਾਰੇ ਭਰਾਵਾਂ ਨੇ ਉਹ ਵੀਡੀਓ ਨੂੰ ਸ਼ੇਅਰ ਕੀਤਾ, ਸਰਕਾਰ ਤੱਕ ਪਹੁੰਚਾਈ ਤੇ ਸਰਕਾਰ ਨੇ ਵੀ ਮੌਕੇ ਤੇ ਇਹਨੂੰ ਧਿਆਨ ਦੇ ਵਿੱਚ ਲੈਂਦੇ ਹੋਏ ਮੈਂ ਕਹਿੰਦਾ ਵੀ ਚਾਰ ਪੰਜ ਦਿਨਾਂ ਦੇ ਵਿੱਚ ਹੀ ਇਹ ਸਾਰਾ ਮਲਬਾ ਸੀ ਜਿਹੜਾ ਹਟਾ ਦਿੱਤਾ ਗਿਆ ਸੀਗਾ। ਰੋਡ ਬਿਲਕੁਲ ਹੁਣ ਇਹ ਪਿੰਡ ਢੈਫੀ ਆ ਜਿਹੜਾ ਮਾਨਸਾ ਪਟਿਆਲਾ ਰੋਡ ਪੈ ਜਾਂਦਾ ਹੈਗਾ, ਬਿਲਕੁਲ ਸਾਫ਼ ਕਰ ਦਿੱਤਾ ਗਿਆ ਹੈਗਾ। ਸੋ ਮੈਂ ਦੁਬਾਰਾ ਫੇਰ ਇੱਕ ਵਾਰ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਨੇ ਜਿਹੜੇ, ਉਹਨਾਂ ਦਾ ਤੇ ਉਹਨਾਂ ਦੀ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੌਕੇ ਦੀ ਸਰਕਾਰ ਦੇ ਹੁੰਦਿਆਂ ਇਹ ਇੱਕ ਵਧੀਆ ਕੰਮ ਕੀਤਾ ਹੈ। ਤੇ ਵਧੀਆ ਕੰਮ ਜਦੋਂ ਸਰਕਾਰ ਕਰਦੀ ਹੈ ਉਹਦਾ ਸਾਥ ਦੇਣਾ ਲਾਜ਼ਮੀ ਹੈਗਾ। ਸੋ ਤੁਹਾਡਾ ਵੀ ਫਰਜ਼ ਬਣਦਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹੋ ਜਿਹੇ ਜਿਹੜੇ ਕੰਮ ਨੇ ਹਨਾ ਉਹ ਇੱਕ ਥੋੜ੍ਹੇ ਜਿਹੇ ਕਹਿਣ ਤੇ ਹੋਣ ਤਾਂ ਬਹੁਤ ਵਧੀਆ ਲੱਗਦਾ ਹੈਗਾ। ਇਹ ਢੈਫੀ ਵਾਲਾ ਟੋਲ ਪਲਾਜ਼ਾ ਹੈਗਾ ਤੇ ਇੱਕ ਪੱਖੋ ਕਲਾਂ ਦੇ ਵਿੱਚ ਦੀਗਾ ਟੋਲ ਪਲਾਜ਼ਾ, ਉਹ ਵੀ ਬੰਦ ਪਿਆ ਸੀ ਤੇ ਉਹ ਵੀ ਇੱਕ ਮੌਤ ਦਾ ਕਾਰਨ ਬਣ ਰਿਹਾ ਸੀਗਾ। ਉੱਥੇ ਵੀ ਬਹੁਤ ਜ਼ਿਆਦਾ ਜਿਹੜੇ ਐਕਸੀਡੈਂਟ ਹੋ ਰਹੇ ਸੀਗੇ। ਤੇ ਆਹ ਟੋਲ ਪਲਾਜ਼ਾ ਟੈਫੀ ਵਾਲਾ ਤਾਂ ਸਾਫ਼ ਹੋ ਹੀ ਹੋਇਆ, ਇਹਦੇ ਨਾਲ ਜਿਹੜਾ ਪੱਖੋ ਕਲਾਂ ਦੇ ਵਿੱਚ ਟੋਲ ਪਲਾਜ਼ਾ ਬੰਦ ਪਿਆ ਸੀਗਾ ਉਹ ਵੀ ਸਾਫ਼ ਹੋ ਚੁੱਕਿਆ ਹੈਗਾ। ਸੋ ਸਰਕਾਰ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇਹ ਟੋਲ ਪਲਾਜ਼ੇ ਬਿਲਕੁਲ ਸਾਫ਼ ਕਰਕੇ ਰੋਡ ਨੂੰ ਸਾਫ਼ ਸੁਥਰਾ ਕੀਤਾ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।